ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ ਕਿ ਆਪਾਂ 20 ਤਰੀਕ ਨੂੰ ਸਾਰੇ ਭੈਣ ਭਰਾਵਾਂ ਲਈ ਅਰਦਾਸ ਕਰਾਂਗੇ ਤੇ ਆਪਾਂ ਨੇ ਦੇਗ ਸਜਾ ਲਈ ਹੈ, ਦੇਗ ਸਜਾ ਕੇ ਰੱਖ ਲਈ। ਤੇ ਉਸ ਤੋਂ ਬਾਅਦ ਅੱਜ ਤੁਹਾਡੀ ਭੈਣ ਦਾ ਜਨਮਦਿਨ ਵੀ ਹੈ ਤੇ ਆਪਾਂ ਨੇ ਕੇਕ ਦੀ ਕੀਤੀ ਕਟਿੰਗ। ਤੇ ਸਾਰੇ ਭੈਣ ਭਰਾ ਜੋ ਜੋ ਪਿਆਰ ਕਰਦੇ ਨੇ ਤਾਂ ਵੀਡੀਓ ਦੇ ਵਿੱਚ ਲਾਈਕ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਉਸ ਤੋਂ ਬਾਅਦ ਆਪਾਂ ਘਰ ਦੀਆਂ ਸਫਾਈਆਂ ਕਰਨ ਲੱਗੇ। ਸਫਾਈਆਂ, ਬੱਚੇ ਦੀਵੇ ਜਿਹੜੇ ਕਿ ਆਪਾਂ ਨੇ ਪਾਣੀ 'ਚ ਭਿਉਂ ਕੇ ਰੱਖੇ ਹੋਏ ਸੀ, ਉਹਨਾਂ ਨੂੰ ਸੁੱਕਣੇ ਪਾਉਣ ਲੱਗੇ। ਤੇ ਮੈਂ ਜਿਹੜੀ ਅੱਜ ਦੀ ਵੀਡੀਓ ਹੈ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਬਹੁਤ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਦੀਦੀ, ਸਾਡੇ ਘਰ ਦੇ ਵਿੱਚ ਪਤੀ ਪਤਨੀ ਦੀ ਸਾਡੀ ਬਿਲਕੁਲ ਨਹੀਂ ਬਣਦੀ ਤੇ ਸਾਡੇ ਘਰ ਦੇ ਵਿੱਚੋਂ ਲੜਾਈ ਝਗੜਾ ਕਲੇਸ਼ ਨਹੀਂ ਜਾਂਦਾ। ਇਹ ਦੀਵਾਲੀ ਦੇ ਦਿਨ ਆਪਾਂ ਤਾਂ ਖਾਸ ਮੰਨ ਲੈਂਦੇ ਹਾਂ ਕਿਉਂਕਿ ਇਸ ਦਿਨ ਆਪਾਂ ਨੂੰ ਇਹ ਵੀ ਹੁੰਦਾ ਵੀ ਹਾਂ, ਆਪਾਂ ਵਾਹਿਗੁਰੂ ਜੀ ਦਾ ਸਿਮਰਨ ਕਰੀਏ ਤਾਂ ਕਿ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵਿਘਨ ਨਾ ਲੱਗੇ। ਰੱਖਿਆ ਦੇ ਸ਼ਬਦਾਂ ਦੇ ਪਾਠ ਮੈਂ ਤੁਹਾਨੂੰ ਸ਼ਾਰਟ ਵੀਡੀਓ ਅਪਲੋਡ ਕਰ ਦਿੱਤੀ ਹੈਗੀ। ਤੇ ਮੈਂ ਇਸ ਵੀਡੀਓ ਦੇ ਵਿੱਚ ਉਹ ਭੈਣ ਭਰਾਵਾਂ ਦੇ ਨਾਮ ਵਿੱਚ ਲਾਉਣੇ, ਸ਼ੋਅ ਕਰਨੇ ਤੁਹਾਨੂੰ ਭੁੱਲ ਗਈ ਹਾਂ, ਜਿਹੜੇ ਜਿਹੜੇ ਭੈਣ ਭਰਾਵਾਂ ਦੀ ਆਪਾਂ ਨੇ ਅਰਦਾਸ ਕੀਤੀ ਹੈਗੀ, ਉਹ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਅੱਗੇ ਸ਼ੋਅ ਕਰ ਦੇਣੇ ਨੇ, ਨਹੀਂ ਮੈਂ ਸ਼ਾਰਟ ਵੀਡੀਓ ਪਾ ਦੇਣੀ ਹੈਗੀ। ਤਾਂ ਆਪਾਂ ਵੀ ਦੀਵਾਲੀ ਦੀਆਂ ਤਿਆਰੀਆਂ ਕਰਨ ਲੱਗੇ, ਬੱਚੇ ਲੜੀਆਂ ਸਜਾਉਣ ਲੱਗੇ ਤੇ ਡੈਕੋਰੇਸ਼ਨ, ਰੰਗੋਲੀ ਜੋ ਵੀ ਹੈ ਤੁਹਾਡੇ ਨਾਲ ਆਪਾਂ ਸਾਰੀ ਸਾਂਝੀ ਕਰਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਭੈਣਾਂ ਨੂੰ ਖਾਸ ਤੌਰ 'ਤੇ ਬੇਨਤੀ ਕਰੂੰਗੀ ਕਿ ਇਹ ਕੁਝ ਦਿਨ ਅਜਿਹੇ ਹੁੰਦੇ ਨੇ ਕਿ ਵਾਹਿਗੁਰੂ ਜੀ ਦੇ ਨਾਲ ਆਪਾਂ ਅੰਦਰੋਂ ਦਿਲੋਂ ਜੁੜੇ ਹੁੰਦੇ ਹਾਂ ਕਿ ਜੋ ਵੀ ਆਪਾਂ ਮੰਗਦੇ ਹਾਂ ਵਾਹਿਗੁਰੂ ਜੀ ਆਪਾਂ ਨੂੰ ਉਹੀ ਦਿੰਦਾ ਹੈ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ? ਸਭ ਤੋਂ ਪਹਿਲਾਂ ਤਾਂ ਤੁਸੀਂ ਸਵੇਰੇ ਉੱਠੋਗੇ ਜਦੋਂ ਇਸ਼ਨਾਨ ਕਰਕੇ, ਉਹ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸ ਹੀ ਦਿੱਤਾ ਸੀ, ਤਾਂ ਤੁਸੀਂ ਘੱਟੋ ਘੱਟ ਸਾਰੇ ਪਰਿਵਾਰ ਨੂੰ ਬਿਠਾ ਕੇ ਅਗਰ ਬੈਠਦੇ ਨੇ ਤਾਂ 5-10 ਮਿੰਟ ਵਾਹਿਗੁਰੂ ਸਿਮਰਨ ਕਰਨਾ, ਕਿਉਂਕਿ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨਕਾਰਾਤਮਕ ਊਰਜਾ ਉਹ ਤੁਹਾਡੇ ਘਰ ਦੇ ਵਿੱਚੋਂ ਖਤਮ ਹੋਵੇਗੀ। ਤੇ ਘਰ ਦੇ ਵਿੱਚ ਧੂਫ ਗੂਗਲ ਦੀ ਦੇ ਦਿਓ, ਚਾਹੇ ਤੁਸੀਂ ਥੋੜ੍ਹਾ ਜਿਹਾ ਘਿਓ ਪਾ ਕੇ ਅੱਗ ਦੇ ਉੱਪਰ ਆਪਣੇ ਘਰ ਦੇ ਵਿੱਚ ਧੂਫ ਦਿਓ, ਉਹਦੇ ਨਾਲ ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਮਾੜੀਆਂ ਸ਼ਕਤੀਆਂ, ਜਿੰਨੀ ਕਿ ਨਕਾਰਾਤਮਕ ਊਰਜਾ ਉਹ ਤੁਹਾਡੇ ਘਰ ਤੋਂ ਚਲੀ ਜਾਵੇਗੀ। ਤੇ ਅੱਜ ਤੁਸੀਂ ਨੇ ਸ਼ਾਮ ਨੂੰ ਆਪਣੇ ਮੇਨ ਗੇਟ ਦੇ ਉੱਪਰ ਇੱਕ ਇੱਕ ਦੀਵਾ ਜਲਾਉਣਾ, ਸਰ੍ਹੋਂ ਦੇ ਤੇਲ ਦਾ ਦੀਪਕ ਜਲਾਉਣਾ ਹੈਗਾ। ਉਹਦੇ ਵਿੱਚ ਤੁਸੀਂ ਇੱਕ ਇੱਕ ਕਪੂਰ ਦੀ ਟਿੱਕੀ ਪਾ ਦੇਣੀ ਹੈਗੀ, ਉਹ ਜ਼ਰੂਰ ਕਰਨਾ। ਤੁਸੀਂ ਦੋਨੇ ਕੌਲਿਆਂ, ਜਿਹੜਾ ਆਪਣੇ ਚੌਮੁਖਾ ਦੀਵਾ ਲਗਾਉਣਾ ਉਹ ਅਲੱਗ ਹੈ ਤੇ ਇਹ ਦੇ ਦੋ ਦੀਵੇ ਤੁਸੀਂ ਅਲੱਗ ਤੋਂ ਲਗਾਉਣੇ ਹੈਗੇ। ਤੇ ਆਪਣਾ ਜਨਮਦਿਨ ਇਹਨਾਂ ਨੇ ਮਨਾ ਤਾ, ਸਵੇਰੇ ਸਵੇਰੇ ਆਪਾਂ ਨੂੰ ਲਸਣ ਲਾਉਣ ਲਈ ਜਾਣਾ ਪਿਆ। ਤੇ ਚਲੋ ਤੁਹਾਨੂੰ ਪਤਾ ਹੀ ਹੈ ਵੀ ਹੈ ਨਾ ਹੁਣ ਲਸਣ ਲਗਾਉਣ ਦਾ ਸਮਾਂ ਹੈਗਾ, ਤੇ ਆਪਾਂ ਸਵੇਰੇ ਸਵੇਰੇ ਜਾ ਕੇ ਪਹਿਲਾਂ ਲਸਣ ਵੀ ਲਗਾ ਆਏ। ਤੇ ਦੇਖੋ ਹੁਣ ਸ਼ਹਿਰਾਂ ਵਾਲੇ ਤੇ ਵੱਡੇ ਨੇ ਜਿਹੜੇ, ਉਹ ਤਾਂ ਜਨਮਦਿਨ ਮਨਾਉਣ ਕਿਤੇ ਕੋਈ ਪਾਰਟੀਆਂ ਕਰਨ ਜਾਂਦੇ ਨੇ, ਕਿਤੇ ਡਿਨਰ ਕਰਨ ਜਾਂਦੇ ਨੇ, ਪਰ ਆਪਣੇ ਜਨਮਦਿਨ ਵਗੈਰਾ ਤਾਂ ਨਾ ਇੱਦਾਂ ਹੀ ਖੇਤਾਂ ਖੂਤਾਂ 'ਚ ਹੀ ਮੰਨ ਜਾਂਦੀ ਹੈਗੀ। ਤੇ ਆਪਾਂ ਨੇ ਲਸਣ ਵੀ ਲਗਾਤਾ। ਤੇ ਉਸ ਤੋਂ ਬਾਅਦ ਆਪਾਂ ਨੇ ਤਿਆਰੀ ਕੀਤੀ, ਪਕੌੜੇ ਵਗੈਰਾ ਜੋ ਵੀ ਹੈਗੇ ਨੇ, ਆਪਾਂ ਉਹਨਾਂ ਸਾਰੇ ਖੁਸ਼ੀ ਖੁਸ਼ੀ ਦੇ ਨਾਲ ਰਿਹਾ ਕਰੋ। ਤੇ ਜਿਹੜੀਆਂ ਭੈਣਾਂ ਦਾ ਇਹ ਹੈਗਾ ਵੀ ਮੇਰੀ ਤੇ ਮੇਰੇ ਪਤੀ ਦੀ ਨਹੀਂ ਬਣਦੀ, ਸਾਡੇ ਘਰ ਦੇ ਵਿੱਚ ਲੜਾਈ ਬਹੁਤ ਰਹਿੰਦੀ ਹੈਗੀ, ਤਾਂ ਤੁਸੀਂ ਤੁਹਾਡੇ ਵਾਸਤੇ ਨਾ ਕੱਲ੍ਹ ਦਾ ਦਿਨ ਸਵੇਰ ਆ ਬਹੁਤ ਹੀ ਸ਼ੁਭ ਹੈਗਾ। ਤਾਂ ਤੁਸੀਂ ਕਰਨਾ ਕੀ ਹੈ ਸਾਰੀਆਂ ਭੈਣਾਂ ਨੇ, ਦੇਖੋ ਜਿੰਨਾ ਵੀ ਤੁਹਾਡੇ ਮਨ ਦੇ ਵਿੱਚ ਹੈਗਾ ਵੀ ਹਾਂ, ਲੜਾਈ ਝਗੜਾ ਜੋ ਵੀ ਤੁਹਾਡੇ ਮਨ ਮੁਟਾਵ ਨੇ, ਉਹਨਾਂ ਨੂੰ ਬਿਲਕੁਲ ਭੁੱਲ ਜਾਣਾ। ਇਸ਼ਨਾਨ ਕਰਕੇ ਘੱਟੋ ਘੱਟ ਤੁਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਤੇ ਉੱਠ ਕੇ ਆਪਣੇ ਪਤੀ ਜੀ ਦੇ ਪੈਰੀਂ ਹੱਥ ਲਗਾਉਣੇ ਤੇ ਪੈਰੀਂ ਹੱਥ ਲਗਾ ਕੇ ਤੁਸੀਂ ਉਹਨਾਂ ਨੂੰ ਇੱਕ ਸ਼ਬਦ ਬੋਲਣਾ ਕਿ ਪਤੀ ਜੀ, ਜੋ ਵੀ ਆਪਾਂ ਤੋਂ ਹੋਇਆ ਹੈ ਨਾ, ਤੁਸੀਂ ਚਲੋ ਨਾਂ ਲੈਂਦੇ ਹੋ, ਕੁਛ ਵੀ ਹੈ ਨਾ, ਵੀ ਜੋ ਵੀ ਅੱਜ ਤੱਕ ਆਪਣੇ ਨਾਲ ਹੋਇਆ ਗਾ ਹੈ ਨਾ, ਇੱਕ ਦੂਜੇ ਨਾਲ ਮਨ ਮੁਟਾਵ ਜਾਂ ਮੈਂ ਤੁਹਾਡੇ ਨਾਲ ਲੜੀ ਹਾਂ, ਤੁਸੀਂ ਮੇਰੇ ਨਾਲ ਲੜੇ ਹੋ, ਉਹ ਚੀਜ਼ ਨੂੰ ਆਪਾਂ ਭੁੱਲ ਕੇ ਮੈਨੂੰ ਮਾਫ ਕਰ ਦਿਓ ਅਗਰ ਮੈਥੋਂ ਜਾਣੇ ਅਣਜਾਣੇ ਗਲਤੀਆਂ ਹੋਈਆਂ ਨੇ, ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਆਪਾਂ ਆਪਣੀ ਜ਼ਿੰਦਗੀ ਨੂੰ ਸੁਖਾਲਾ ਬਣਾਈਏ। ਤੇ ਤੁਸੀਂ ਕੋਸ਼ਿਸ਼ ਕਰਿਓ ਕਿ ਸਾਰਾ ਦਿਨ ਤੁਸੀਂ ਹੈ ਨਾ, ਚਾਹੇ ਕਿਸੇ ਵੀ ਗੱਲ ਤੋਂ ਗੁੱਸਾ ਆਵੇ ਤਾਂ ਤੁਹਾਨੂੰ ਤੁਸੀਂ ਸਿਮਰਨ ਕਰਦੇ ਰਹੋ ਵਾਹਿਗੁਰੂ ਵਾਹਿਗੁਰੂ ਦਾ, ਤਾਂ ਕਿ ਜੋ ਵੀ ਤੁਹਾਡੇ ਘਰ ਦੇ ਵਿੱਚ ਹੈ ਨਾ ਕਲੇਸ਼, ਕਿਉਂਕਿ ਇਹ 3 ਦਿਨ ਜਿਹੜੇ ਹੁੰਦੇ ਨੇ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਤੇ ਇੱਕ ਦਿਨ ਬਾਅਦ ਤੇ ਦੀਵਾਲੀ ਵਾਲੇ ਦਿਨ, ਇਹ ਬਹੁਤ ਭਾਰੀ ਹੁੰਦੇ ਨੇ, ਕਿਉਂਕਿ ਮੱਸਿਆ ਦੀ ਰਾਤ ਹੁੰਦੀ ਹੈ ਕਿ ਇਸ ਰਾਤ ਨਾ ਜਾਦੂ ਟੂਣੇ ਤੰਤਰ ਮੰਤਰਾਂ ਦਾ ਬਹੁਤ ਜ਼ਿਆਦਾ ਤੁਹਾਡੇ ਘਰ ਦੇ ਉੱਪਰ ਹਾਵੀ ਹੁੰਦੇ ਨੇ। ਤਾਂ ਤੁਸੀਂ ਸਿਮਰਨ ਕਰਦੇ ਰਹਿਣਾ ਤੇ ਇਹ ਚੀਜ਼ ਨੂੰ ਕਰਕੇ ਦੇਖਿਓ। ਤੇ ਕੱਲ੍ਹ ਤੋਂ ਦੀਵਾਲੀ ਤੋਂ ਲੈ ਕੇ ਇੱਕ ਸਵਾ ਮਹੀਨਾ ਤੁਸੀਂ ਸਵੇਰੇ ਉੱਠ ਕੇ ਆਪਣੇ ਪਤੀ ਦੇ ਪੈਰੀਂ ਹੱਥ ਲਗਾਉਣੇ, ਬਸ ਇੱਕ ਗੱਲ ਕਹਿ ਦੇਣੀ ਕਿ ਜੀ ਜੋ ਵੀ ਆਪਣਾ ਪਿੱਛੇ ਬੀਤ ਚੁੱਕਿਆ ਉਸ ਨੂੰ ਮਾਫ ਕਰਨਾ, ਅੱਗੇ ਤੋਂ ਆਪਾਂ ਇੱਕ ਦੂਜੇ ਦੇ ਨਾਲ ਹਰ ਇੱਕ ਦੁੱਖ ਸੁੱਖ ਵਿੱਚ ਰਲ ਕੇ ਰਹਾਂਗੇ। ਤਾਂ ਜਦੋਂ ਵੀ ਰੋਟੀ ਪਾਣੀ ਬਣਾਓਗੇ, ਤੁਸੀਂ ਕੋਈ ਵੀ ਕੰਮ ਕਰੋਗੇ ਤਾਂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਬਣਾਉਣਾ, ਕਿਉਂਕਿ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਨੇ, ਅਗਰ ਆਪਾਂ ਇਹਨਾਂ ਨੂੰ ਇਗਨੋਰ ਕਰ ਦਈਏ ਤਾਂ ਆਪਣੇ ਘਰ ਦੇ ਵਿੱਚ ਖੁਸ਼ੀਆਂ ਖੇੜੇ, ਪਿਆਰ, ਇਤਫਾਕ ਬਹੁਤ ਜ਼ਿਆਦਾ ਹੋ ਸਕਦਾ। ਤੇ ਆਓ ਆਪਾਂ ਹੁਣ ਨਾ ਤੁਹਾਨੂੰ ਅੱਗੇ ਦਿਖਾਉਣਾ ਕਿ ਆਪਾਂ ਨੇ ਕੀ ਕੀ ਕਰਿਆ। ਹਾਂਜੀ, ਅਸੀਂ ਕਿਸ ਤਰੀਕੇ ਨਾਲ ਦੀਵਾਲੀ ਮਨਾਉਂਦੇ ਹਾਂ, ਕੀ ਕੀ ਤਿਆਰੀ ਕਰਦੇ ਹਾਂ, ਕਿਸ ਦੀ ਪੂਜਾ ਕਰਦੇ ਹਾਂ, ਇਸ ਦੀ ਪੂਰੀ ਵੀਡੀਓ ਮੈਂ ਤੁਹਾਡੇ ਨਾਲ ਕੱਲ੍ਹ ਨੂੰ ਅਪਲੋਡ ਕਰਾਂਗੀ। ਤੇ ਅੱਜ ਆਪਾਂ ਉਸ ਤੋਂ ਬਾਅਦ ਚੱਕੀ ਮਿੱਟੀ ਚੁੱਲ੍ਹਾ ਵੀ ਆਪਾਂ ਬਣਾਉਣ ਲੱਗੇ। ਤੇ ਤੁਹਾਡੀ ਭੈਣ ਦੀ ਉਮਰ ਚਾਹੇ ਛੋਟੀ ਹੈ ਤੇ ਅੱਜ ਆਪਾਂ 42 ਸਾਲ ਦੇ ਹੋ ਚੁੱਕੇ ਹਾਂ, ਪਰ ਕੰਮ ਸਾਰੇ ਜਾਣਦੇ ਹਨ। ਇਹ ਨਹੀਂ ਹੈਗਾ ਜਿੱਦਾਂ ਕਿ ਮੰਮੀ ਹੋਰੀਆਂ ਸਾਰੇ ਕੰਮ ਕਰਦੀਆਂ ਸੀ, ਉਸੇ ਤਰੀਕੇ ਦੇ ਨਾਲ ਮੈਨੂੰ ਵੀ ਸਾਰੇ ਕੰਮ ਆਉਂਦੇ ਨੇ, ਕਿਉਂਕਿ ਮੈਂ ਛੋਟੀ ਹੁੰਦੀ ਤੋਂ ਹੀ ਚੀਜ਼ਾਂ ਜਾਣਦੀ। ਪੜ੍ਹਾਈ ਦੇ ਨਾਲ ਨਾਲ ਘਰ ਦੇ ਹਰ ਇੱਕ ਕੰਮ, ਕੁਕਿੰਗ, ਸਟੀਚਿੰਗ, ਘਰ ਦੀ ਕਲੀਨਿੰਗ, ਜੋ ਵੀ ਹੈ ਨਾ ਹੁੰਦਾ ਕਿ ਜੋਬ ਵਗੈਰਾ ਜੋ ਵੀ ਹੈ ਆਪਣੀ, ਉਹ ਤਾਂ ਵੱਖ ਨੇਗੀਆਂ ਨਾ। ਤੇ ਘਰ ਦਾ ਕੋਈ ਵੀ ਅਜਿਹਾ ਕੰਮ ਨਹੀਂ ਜੋ ਨਹੀਂ ਕੀਤਾ ਹੈ ਨਾ। ਤੇ ਸੁਚੱਜੀ ਮਾਂ ਉਹੀ ਹੁੰਦੀ ਹੈ ਜਿਹੜੀ ਕਿ ਆਪਣੀ ਧੀ ਨੂੰ ਸਾਰਾ ਕੁਝ ਸਿਖਾਵੇ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਵਿੱਚ ਕੀ ਚੀਜ਼ ਕੰਮ ਆ ਜਾਵੇ। ਤੇ ਇੱਕ ਨਾ ਤੁਸੀਂ ਸਵਾ ਮਹੀਨਾ ਇਹ ਕੰਮ ਜ਼ਰੂਰ ਕਰਕੇ ਦੇਖਿਓ ਕਿ ਤੁਹਾਡੇ ਤੋਂ ਕੋਈ ਵੀ ਗਲਤੀ ਹੋ ਜਾਂਦੀ ਹੈ ਨਾ, ਤਾਂ ਤੁਸੀਂ ਆਪਣੇ ਪਤੀ, ਦੇਖੋ ਕਹਿੰਦੇ ਨੇ ਸਾਰੀ ਦੁਨੀਆ ਨਾਲ ਵਿਗਾੜ ਲਓ ਤੇ ਆਪਣੇ ਪਤੀ ਨਾਲ ਬਣਾ ਲਓ, ਤਾਂ ਤੁਸੀਂ ਉਹਨਾਂ ਤੋਂ ਇੱਕ ਸ਼ਬਦ ਹੈ ਬਸ ਮਾਫ ਕਰਨਾ ਜੀ, ਜਾਂ ਮੈਂ ਭੁੱਲ ਗਈ, ਸੌਰੀ, ਜਿਵੇਂ ਕੁਛ ਵੀ ਹੈ ਨਾ, ਤਾਂ ਤੁਹਾਡੀ ਉਹ ਸਾਰੀ ਲੜਾਈ ਝਗੜਾ ਉੱਥੇ ਹੀ ਖਤਮ ਹੋ ਜਾਊਗਾ। ਕਿਉਂਕਿ ਪਤਾ ਨਹੀਂ ਕਦੋਂ ਦੁਨੀਆ ਤੋਂ ਚਲੇ ਜਾਣਾ ਹੈਗਾ, ਪਰ ਨਾਲ ਉਹੀ ਚੀਜ਼ ਜਾਂਦੀ ਹੈ ਜੋ ਆਪਣੇ ਦੁਨੀਆ 'ਤੇ ਗੁਣ ਹੰਢਾਏ ਨੇ ਲਾ ਲਓ, ਜਾਂ ਕਿਸੇ ਨਾਲ ਆਪਾਂ ਪਿਆਰ ਨਾਲ ਰਹਾਂਗੇ। ਬਾਕੀ ਤਾਂ ਮਰਿਆਂ ਤੋਂ ਮਗਰੋਂ ਸਾਰਿਆਂ ਨੇ ਬੁਰਾਈਆਂ ਕਰਨੀ ਹੁੰਦੀਆਂ ਨੇ, ਅਗਰ ਚੰਗੇ ਕੰਮ ਕਰਕੇ ਜਾਵਾਂਗੇ ਤਾਂ ਚੰਗੇ ਹੀ ਹੋਣਗੇ।
ਤਾਂ ਤੁਸੀਂ ਰੱਖਿਆ ਦੇ ਸ਼ਬਦਾਂ ਦੇ ਪਾਠ ਸਾਰੇ ਭੈਣ ਭਰਾਵਾਂ ਨੇ ਜ਼ਰੂਰ ਕਰਨੇ, ਅੱਜ ਦਾ ਦਿਨ, ਕੱਲ੍ਹ ਦਾ ਦਿਨ ਤੇ ਪਰਸੋਂ ਦਾ ਦਿਨ। ਦੇਖੋ, ਇਸ ਚੀਜ਼ ਨੂੰ ਨਾ ਤੁਸੀਂ ਊਈਂ ਨਾ ਸਮਝਣਾ, ਕਿਉਂਕਿ ਦੀਵਾਲੀ ਹਰ ਵਾਰ ਜਦੋਂ ਵੀ ਆਉਂਦੀ ਹੈਗੀ, ਕੋਈ ਨਾ ਕੋਈ ਨਾ ਨਾਲ ਆਪਦੇ ਮੁਸੀਬਤ ਪੱਕਾ ਲੈ ਕੇ ਆਉਂਦੀ ਹੈਗੀ। ਮੁਸੀਬਤ ਤਾਂ ਆਪਾਂ ਕਹਿਣਾ ਹੈਗੇ ਕਿਉਂਕਿ ਅੱਜ ਕੱਲ੍ਹ ਕਲਯੁੱਗ ਦੇ ਵਿੱਚ ਨਾ ਜਿਹੜੇ ਜਾਦੂ ਟੂਣੇ ਤੰਤਰ ਮੰਤਰ ਨੇ ਬਹੁਤ ਹਾਵੀ ਹੋ ਚੁੱਕੇ ਨੇਗੇ। ਕਿਉਂਕਿ ਪਹਿਲਾਂ ਹੁੰਦਾ ਸੀਗਾ ਸਿਮਰਨ ਕਰਦੇ ਸੀਗੇ, ਨਸ਼ੇ ਸੀ ਜਿਹੜੇ ਘੱਟ ਸੀਗੇ। ਕਹਿੰਦੇ ਜਿਹੜੇ ਵੀ ਇਹ ਜਾਦੂ ਟੂਣੇ ਤੰਤਰ ਮੰਤਰ ਭੂਤ ਪ੍ਰੇਤਾਂ ਨੇ ਨਾ, ਇਹ ਗੰਦਗੀ 'ਤੇ ਆਉਂਦੀਆਂ ਨੇ। ਸ਼ਰਾਬ ਪੀਣੀ, ਜੂਆ ਖੇਡਣਾ, ਇਹ ਸਾਰਾ ਕੁਝ ਜਿਹੜੇ ਭੈਣ ਭਰਾ ਕਰਦੇ ਹੈਗੇ ਨਾ, ਉਹਨਾਂ ਦੇ ਘਰ ਦੇ ਵਿੱਚ ਲੜਾਈ ਝਗੜਾ, ਨਕਾਰਾਤਮਕ ਊਰਜਾ ਆਉਂਦੀ ਹੀ ਆਉਂਦੀ ਹੈਗੀ, ਕਿਉਂਕਿ ਇਹ ਆਟੋਮੈਟਿਕ ਹੀ ਹੈਗਾ, ਹੈ ਨਾ। ਤਾਂ ਤੁਸੀਂ ਰੱਖਿਆ ਦੇ ਸ਼ਬਦਾਂ ਦੇ ਪਾਠ ਅੱਜ ਸ਼ਾਮ ਨੂੰ ਜਦੋਂ ਸੋਵੋਗੇ ਉਦੋਂ ਜ਼ਰੂਰ ਕਰਨੇ, ਕੱਲ੍ਹ ਨੂੰ ਵੀ ਕਰਨੇ ਅਤੇ ਪਰਸੋਂ ਨੂੰ ਵੀ ਕਰਨੇ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਲਓ। ਤੇ ਆਹ ਦੇਖੋ, ਤੁਹਾਡੀ ਭੈਣ ਨੇ ਹੈ ਨਾ ਚੁੱਲ੍ਹਾ ਵੀ ਬਣਾ ਲਿਆ, ਕਿਉਂਕਿ ਜਦੋਂ ਮੈਂ ਪਹਿਲੀ ਵਾਰ ਚੁੱਲ੍ਹੇ ਨੂੰ ਮਿੱਟੀ ਲਗਾਈ ਸੀ ਨਾ, ਤਾਂ ਸਾਡੇ ਮੰਮੀ ਜੀ ਕਹਿੰਦੇ ਵੀ ਮੈਨੂੰ ਯਕੀਨ ਨਹੀਂ ਸੀ ਵੀ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਹੈ ਨਾ ਇਸ ਤਰੀਕੇ ਨਾਲ ਕੰਮ ਕਰ ਸਕਦੀਆਂ ਨੇ। ਪਰ ਮੈਂ ਤੁਹਾਨੂੰ ਦੱਸੀ ਹੈਗਾ, ਇੱਕ ਵਾਰ ਨਾ ਮੈਂ ਲਾਈਵ ਵੀਡੀਓ ਬਣਾ ਰਹੀ ਸੀ ਤੇ ਮੈਨੂੰ ਇੱਕ ਵੀਰ ਕਹਿੰਦਾ, ਭੈਣੇ ਕਹਿੰਦੇ ਤੂੰ ਤਾਂ ਕਹਿੰਦੇ 3 ਇਨ 1 ਹੈ। ਮੈਂ 3 ਇਨ 1 ਨਹੀਂ, ਮੈਂ 10 ਇਨ 1 ਹੀ ਹਾਂ, ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਕੋਈ ਵੀ ਅਜਿਹਾ ਕੰਮ ਨਹੀਂ ਜੋ ਨਹੀਂ ਕਰ ਪਾਉਂਦੇ। ਇਸੇ ਲਈ ਗੁਣ ਸਿੱਖੋ, ਮਿਹਨਤ ਕਰੋ, ਹੈ ਨਾ। ਪੁੱਠੇ ਕੰਮਾਂ ਤੋਂ, ਚੁਗਲੀਆਂ ਤੋਂ, ਇਹਨਾਂ ਚੀਜ਼ਾਂ ਤੋਂ ਹਟ ਕੇ ਆਪਾਂ ਕੋਈ ਕੰਮ ਕਰਾਂਗੇ ਨਾ, ਤਾਂ ਜ਼ਿੰਦਗੀ ਦੇ ਵਿੱਚ ਤੁਸੀਂ ਖੁਸ਼ੀਆਂ ਮਾਣ ਸਕਦੇ ਹੋ, ਕਿਸੇ ਵੀ ਚੀਜ਼ ਨੂੰ ਹਾਸਲ ਕਰ ਸਕਦੇ ਹੋ। ਤੇ ਕਦੇ ਵੀ ਇਹ ਨਹੀਂ ਹੈਗਾ ਵੀ ਤੁਹਾਡੇ ਘਰ ਵਿੱਚ ਬਰਕਤ ਨਹੀਂ ਹੋਊਗੀ, ਕਦੇ ਇਹ ਨਹੀਂ ਹੈਗਾ ਵੀ ਤੁਹਾਡੇ ਘਰ ਵਿੱਚ ਧਨ ਦੌਲਤ ਨਹੀਂ ਹੋਊਗੀ, ਕਿਉਂਕਿ ਤੁਹਾਨੂੰ ਆਪਣੇ ਕਰਮ ਖੁਦ ਲਿਖਣੇ ਪੈਣੇ ਨੇ। ਸਿਮਰਨ ਕਰੋ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਹੈਪੀ ਦੀਵਾਲੀ, ਛੋਟੀ ਦੀਵਾਲੀ, ਮਤਲਬ ਕਿ ਦੀਵਾਲੀ ਤਾਂ ਕੱਲ੍ਹ ਨੂੰ ਹੈ, ਗੁਰਪੁਰਬ, ਸੌਰੀ, ਆਪਣਾ ਬੰਦੀ ਛੋੜ ਦਿਵਸ ਦੇ ਰੂਪ ਦੇ ਵਿੱਚ ਆਪਾਂ ਕੱਲ੍ਹ ਨੂੰ ਮਨਾਵਾਂਗੇ। ਕਿਵੇਂ ਪਟਾਕੇ, ਅਸੀਂ ਪਟਾਕੇ ਵੀ ਲੈ ਕੇ ਆਏ ਹਾਂ, ਸ਼ੋਪਿੰਗ ਵੀ ਕੀਤੀ ਹੈ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਸ਼ੇਅਰ ਕਰੂੰਗੀ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।